ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਆ ਪਹਿਲਾਂ ਤਾਂ ਸਾਰਿਆਂ ਨੂੰ। ਮੰਮੀ ਨੂੰ ਅੱਜ ਲੈ ਕੇ ਚੱਲਿਆ ਬਾਈ ਮੈਂ ਮੰਮੀ ਦੇ ਪੇਕੇ, ਤੇ ਉੱਤੋਂ ਜੂਸ ਵੀ ਮੈਂ ਹੀ ਪਿਲਾ ਰਿਹਾ। ਮੰਮੀ ਨੇ ਐ ਨਹੀਂ ਹੈਗਾ ਵੀ ਲੈ ਮੈਂ ਪਿਲਾ ਦਿੰਦਾ ਆ, ਮੈਂ ਪਪੀਤਾ ਉਹ ਕਰਾਇਆ, ਮੰਮੀ ਨੇ ਮਸੰਮੀ ਵਾਲਾ, ਤੇ ਬਾਈ ਪੈਸੇ ਮੈਂ ਦੇਣੇ ਆ। ਦੇਖ ਲਓ ਐਡਾ ਧੱਕਾ ਯਾਰ।
ਮੰਮੀ ਤੋਂ ਲੈ ਲਈ।
ਤੁਸੀਂ ਮੁੰਡਿਆਂ ਦੇ ਹੱਕ 'ਚ ਖੜੋ ਬਾਈ ਓਏ, ਤੇ ਕਰੋ ਸ਼ੇਅਰ ਵੀਡੀਓ ਤੇ ਮੰਮੀ ਨੂੰ ਖੁਸ਼ੀ ਦੇ ਲਓ ਪੇਕੇ ਜਾਣ ਦੀ ਕਿੰਨੀ ਆ।
ਕੋਈ ਨਾ, ਮੰਮੀ ਨੇ ਦੇਣੇ ਨੇ।
ਯਾਨੀ ਕਿ ਅੱਜ ਮੈਂ ਚੱਲਿਆ ਆਪਣੇ ਨਾਨਕੇ ਲਹਾਰੇ, ਤੇ ਮੰਮੀ ਦੇ ਉੱਥੇ ਨੇ ਪੇਕੇ, ਮੰਮੀ ਦਾ ਪਿੰਡ, ਤੇ ਅੱਜ ਮਿਲਾ ਕੇ ਲੈ ਕੇ ਆਉਣਾ ਮੈਂ ਨਾਨਕਿਆਂ ਦੇ ਨਾਲ। ਬਾਕੀ ਤਾਂ ਸਾਰੇ ਬਾਹਰ ਨੇ, ਇੱਕ ਘਰ ਇੱਥੇ ਆ, ਉਹਨਾਂ ਨੂੰ ਮਿਲ ਕੇ ਆਉਣਾ, ਤਿੰਨ ਘਰ ਬਾਹਰ ਨੇ, ਤੇ ਜਦੋਂ ਉਹ ਆਉਣਗੇ ਫਿਰ ਉਹਨਾਂ ਨੂੰ ਮਿਲ ਆਵਾਂਗੇ।
ਉਹਨਾਂ ਮਿਲ ਕੇ ਆਵਾਂਗੇ ਦੁਬਾਰਾ।
ਹਾਂ, ਦੁਬਾਰਾ ਫਿਰ ਜਾ ਕੇ ਆਵਾਂਗੇ ਬਾਈ, ਡੱਬੇ ਦੇ ਕੇ ਆਉਣੇ ਆ ਨਾ ਸਾਡੇ ਫਤਿਹ ਸਿੰਘ ਦੀ ਖੁਸ਼ੀ ਦੇ ਵਿੱਚ, ਤੇ ਜ਼ਰੂਰੀ ਆ, ਨਾਨਕੇ ਤਾਂ ਸਭ ਤੋਂ ਪਹਿਲਾਂ ਨੇ।
ਹਾਂ,
ਤੇ ਬਾਕੀ ਮੰਮੀ ਕਿਤਨੀ ਖੁਸ਼ੀ ਹੈ ਅੱਜ ਹੈਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਫਿਰ ਜੂਸ ਦੇ ਪੈਸੇ ਤਾਂ ਦੇ ਦੇ, ਦੇਣੇ ਤਾਂ ਹੈ ਨਹੀਂ, ਇਹ ਵੀਡੀਓ 'ਚ ਕਹਿ ਰਹੀ ਹਾਂ ਤੂੰ
ਲੈ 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 ਲਾ, ਨਾ ਲੈ ਲਾ, ਪਿਆ ਪਰਸ ਚੋਂ ਕੱਢ ਲਾ।
ਨਾ। ਕਿਉਂ ਵੱਡੀਆਂ ਗੱਲਾਂ, ਵੱਡੇ ਦਿਲ ਚੱਕੋ। ਤੇ ਚਲੋ ਬਾਈ, ਤੇ ਫਿਰ ਮਿਲਾ ਲਿਆਈਏ, ਤੇ ਮੁੜਦੇ ਹੋਏ ਆਪਾਂ ਰਿਐਕਸ਼ਨ ਲਵਾਂਗੇ ਮੰਮੀ ਦਾ ਵੀ, ਮੰਮੀ ਕਿੰਨੀ ਖੁਸ਼ ਹੋਈ ਆ ਮਿਲ ਕੇ। ਠੀਕ ਆ ਜੀ, okay, bye bye, tata, thank you. ਤੇ ਵੀਡੀਓ
ਮੰਮੀ ਪੇਕਿਆਂ ਨੇ ਕੀ ਕੁਛ ਦਿੱਤਾ?
ਹਾਂ, ਮੰਮੀ ਨੂੰ ਪੇਕਿਆਂ ਨੇ ਕੀ ਦਿੱਤਾ ਉਹ ਤੁਹਾਨੂੰ ਦਿਖਾਵਾਂਗੇ ਹਨਾ। ਤੇ ਠੀਕ ਆ ਜੀ, ਓਕੇ। ਤੇ Video ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਤੇ ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ, ਆਪਣੇ ਘਰੇਲੂ ਬਲੌਗ ਆਇਆ ਕਰਨਗੇ ਇਹ ਚੈਨਲ ਤੇ, ਤੇ ਕਰ ਲਿਓ ਸਬਸਕ੍ਰਾਈਬ ਬਾਈ ਸਾਰੇ।
Okay bye.
ਤੇ ਮਿਲਦੇ ਆ ਫਿਰ ਤੁਹਾਨੂੰ ਮੁੜਦੇ ਹੋਏ, ਬਾਹਲੀ ਲੰਬੀ ਵੀਡੀਓ ਨਹੀਂ ਆਪਾਂ ਬਣਾਉਣੀ। ਤੇ ਓਕੇ ਜੀ, ਧੰਨਵਾਦ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਣੇ ਰਹੋ ਚੈਨਲ ਦੇ ਨਾਲ, ਦਿਖਾਉਂਦੇ ਆ ਫਿਰ ਤੁਹਾਨੂੰ ਮੁੜਦੇ ਹੋਏ ਕੀ ਰਿਐਕਸ਼ਨ ਆ ਮੰਮੀ ਦਾ। ਲਓ ਜੀ ਬਾਬਿਓ, ਆਪਾਂ ਵਾਪਸ ਮੁੜ ਆਏ ਨਾਨਕਿਆਂ ਤੋਂ। ਤੇ ਮੰਮੀ ਦੱਸੋ ਫਿਰ ਕਿੰਨੀ ਕੁ ਖੁਸ਼ੀ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ, ਚਾਅ ਪੂਰਾ ਮਨਾਇਆ?
8-9 ਮਹੀਨੇ ਬਾਅਦ ਜਾ ਕੇ ਆਏ ਆ। 8-9 ਮਹੀਨੇ ਮਗਰੋਂ।
8-9 ਮਹੀਨਿਆਂ ਬਾਅਦ ਬਾਈ ਅਸੀਂ ਨਾਨਕੇ ਗਏ ਸੀ, ਤੇ ਪੂਰੀ ਮੰਮੀ ਫੁੱਲੀ ਨਹੀਂ ਸਮਾ ਰਹੀ,
ਬਹੁਤ ਚਾਅ ਚੜਿਆ,
ਬਹੁਤ ਜ਼ਿਆਦਾ ਚਾਅ ਚੜਿਆ ਬਾਈ। ਚਾਅ ਹੁੰਦਾ ਬਾਈ ਇਹ, ਬਿਲਕੁਲ ਬਿਲਕੁਲ ਚਾਅ ਹੁੰਦਾ, ਹੋਣਾ ਵੀ ਚਾਹੀਦਾ। ਪਿੰਡ ਤਾਂ ਪਿੰਡ ਹੀ ਆ,
ਆਪਦਾ ਪਿੰਡ ਆ, ਜਨਮ ਭੂਮੀ ਆ।
ਹਾਂ, ਜਨਮ ਭੂਮੀ।
ਹਾਂ, ਨਾਲੇ ਉਹਨਾਂ ਸੰਧਾਰਾ ਦੇ ਕੇ ਤੋਰਤਾ,
ਤੇ ਨਾਲੇ ਹਾਂ ਲੈ ਆ ਪੀਪੇ ਪੂਪੇ ਚੰਗੇ ਦਿੱਤੇ ਸਾਨੂੰ, ਹਾਂ ਤਾਂ ਖਾਣ ਪੀਣ ਬਣ ਗਿਆ।
ਸੂਟ ਵੂਟ ਦਿੱਤੇ। ਹਾਂ
ਕਹਿਣ ਦਾ ਭਾਵ ਨਹੀਂ ਦੁਕਾਨ ਤੋਂ ਬਿਸਕੁਟ ਲਿਆਉਂਦੇ ਸੀ, ਹੁਣ ਕਈ ਦਿਨ ਪੀਪੇ ਵਾਲੇ ਬਿਸਕੁਟ ਫੁੜਕਣਗੇ।
ਹਾਂ, ਆਰਾਮ ਕਰਾਂਗੇ।
ਇਹ ਤਾਂ ਖਾਂਦੇ ਵੀ ਬਹੁਤ ਨੇ ਸੁੱਖ ਨਾਲ।
ਤੇ ਬਾਕੀ ਹੋਰ ਕੋਈ ਗੱਲਬਾਤ?
ਹੋਰ ਕੋਈ ਗੱਲਬਾਤ ਨਹੀਂ, ਬਸ ਠੀਕ ਠਾਕ ਵਧੀਆ। ਪਿੰਡ ਨੂੰ ਵਾਪਸੀ ਬਾਈ।
ਹਾਂ, ਕਹਿ ਫਿਰ। ਹਾਂ, ਕਹਿ ਚੈਨਲ ਸਬਸਕ੍ਰਾਈਬ ਕਰ ਲਓ, ਕਹਿ ਦੇ।
ਘਰੇ ਪਹੁੰਚੋ, ਇਹ ਨੀ ਮੈਨੂੰ ਕਹਿਣਾ ਨਹੀਂ ਆਉਂਦਾ।
ਕਹਿ ਦੇ ਕਹੀਂ।
ਚੈਨਲ ਕਹਿਣਾ ਨਹੀਂ ਆਉਂਦਾ।
ਕਹਿ ਚੈਨਲ ਕਹੀਂ।
ਚੈਨਲ ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ।
ਸਬਸਕ੍ਰਾਈਬ।
ਸਬਸ ਸਬਸ ਕਰਾਈਬ।
ਸਬਸਕ੍ਰਾਈਬ। ਸਬਸਕ੍ਰਾਈਬ, ਮੈਂ ਤਾਂ ਆਪ ਸਬਸਕ੍ਰਾਈਬ ਕਿਹਾ ਤੈਨੂੰ।
ਕੀ ਕਿਹਾ?
ਸਬਸਕ੍ਰਾਈਬ।
ਸਬਸਕ੍ਰਾਈਬ ਨਹੀਂ, ਸੱਸ ਤਾਂ ਉਹ ਹੋ ਗਈ, ਸੱਸ ਤਾਂ ਦੂਜੀ ਹੋ ਗਈ ਫਿਰ।
ਸਬਸ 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 ਸਬਸਕ੍ਰਾਈਬ।
ਸਬਸਕ੍ਰਾਈਬ ਹੌਲੀ ਹੌਲੀ ਲੱਗਣਗੇ ਬਾਈ ਵੀਡੀਓ ਬਣਾਉਣ ਤੇ ਬਣਾਇਆ ਕਰਾਂਗੇ ਹੁਣ ਅਸੀਂ ਵੀ। ਬਸ ਤੁਸੀਂ ਸਾਥ ਦਿਓ, ਪਿਆਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ, ਹਨਾ। ਆਪਾਂ ਤੁਹਾਨੂੰ ਇਹ ਵਾਅਦਾ, ਥੋੜੇ ਦਿਨਾਂ ਤੱਕ ਤੁਹਾਨੂੰ ਪੂਰੇ ਐਨ ਪ੍ਰੋਪਰ ਵਧੀਆ ਤਰੀਕੇ ਨਾਲ ਬਲੌਗ ਬਣਾਉਣ ਲੱਗ ਜਾਂਗੇ। ਬਣਾਉਣੇ ਵੀ ਉਹ ਚੀਜ਼ਾਂ ਜਾਂ ਘਰੇ ਜੋ ਚੀਜ਼ ਬਣਾਈ ਆ, ਹਨਾ, ਜੋ ਵੀ ਜਿੱਦਾਂ ਵੀ ਆ, ਤੇ ਜੋ ਘਰੇ ਚੀਜ਼ਾਂ ਹੁੰਦੀਆਂ ਨੇ ਆਮ ਆਪਣੇ, ਤੇ ਉਹ ਚੀਜ਼ਾਂ ਬਣਾਇਆ ਕਰਾਂਗੇ। ਐ ਨਹੀਂ ਹੈਗਾ ਕੋਈ ਆਲਤੂ ਫਾਲਤੂ ਵੀ ਕੋਈ ਬਕਵਾਸ ਕਰਾਂਗੇ ਜਾਂ ਮਾੜੇ ਚੰਗੇ ਸ਼ਬਦ ਬੋਲਾਂਗੇ ਜਾਂ ਕੁਝ ਵੀ, ਇਹ ਚੀਜ਼ ਨਹੀਂ। ਤੇ ਠੀਕ ਆ ਬਾਈ, ਕਰਿਓ ਸਬਸਕ੍ਰਾਈਬ। ਤੇ ਇਹ ਖੁਸ਼ੀ, ਇਹ ਸੱਚੀ ਖੁਸ਼ੀ ਆ ਬਾਈ, ਜਿਹੜੀ ਇੱਕ ਕੁੜੀ ਨੂੰ ਆਪਦੇ ਪੇਕੇ ਜਾਣ ਦੀ ਹੁੰਦੀ ਆ ਨਾ, ਇਹ ਸੱਚੀ ਖੁਸ਼ੀ ਆ, ਦਿਲੋਂ ਹੁੰਦੀ ਆ ਜਿਹੜੀ ਅਸਲ ਦੇ ਵਿੱਚ ਉਹ ਚੀਜ਼ ਆ। ਤੇ ਮਾਤਾ ਨੂੰ ਵੀ ਬੜੀ ਖੁਸ਼ੀ ਆ, ਬੜਾ ਚਾਅ ਚੜਿਆ ਜੀ। ਠੀਕ ਆ ਜੀ, ਧੰਨਵਾਦ। ਵੀਡੀਓ ਕਰਿਓ ਸ਼ੇਅਰ। ਇਹ ਸਾਡੀ ਛੋਟੀ ਜੀ ਵੀਡੀਓ ਸੀ, ਸਾਥ ਦਿਓ। ਤੇ ਹੁਣ ਮੈਂ ਗੱਡੀ ਚਲਾ ਲਵਾਂ, ਪਿੰਡ ਪਹੁੰਚਦੇ ਆ ਤੇ ਵੀਡੀਓ ਆਪਾਂ ਐਂਡ ਕਰਦੇ ਆ ਇੱਥੇ। ਧੰਨਵਾਦ ਬਾਈ, ਚੜ੍ਹਦੀ ਕਲਾ ਚ ਰਹੋ। ਓਕੇ ਮੰਮੀ, ਬਾਏ ਬਾਏ ਕਰਦੇ ਕਰਦੇ। ਹਾਂ, ਬਾਏ ਬਾਏ। ਹਲੇ ਤਾਂ ਹੱਸੀ ਜਾਂਦੀਆਂ ਨੇ ਦੇਖ ਕੇ ਕੈਮਰਾ, ਹੌਲੀ ਹੌਲੀ ਲੱਗ ਜਾਣਗੀਆਂ।
ਆਹੋ, ਬੁੜੀਆਂ ਤਾਂ ਮਗਰੂਰੀ ਨਾਲ ਗੱਲ ਕਰਦੀਆਂ ਨੇ ਜਿਹੜੇ ਵੀਡੀਓ ਬਣਾਉਂਦੀਆਂ ਨੇ।
ਤੁਸੀਂ ਵੀ ਲੱਗ ਜਾਣਾ ਮਗਰੂਰੀ ਨਾ ਕਰਨ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ ਤੇ ਸਬਸਕ੍ਰਾਈਬ ਕਰ।